Audio Jungle.
ਜੋ ਕਿ ਪਿਛਲੇ ਸਮੇਂ ਤੋਂ ਪੰਜਾਬ ਸਰਕਾਰ ਵੱਲੋਂ ਲੋਕਾਂ ਨੂੰ ਧਾਰਮਿਕ ਸਥਾਨਾਂ ਦੀ ਫ੍ਰੀ ਯਾਤਰਾ ਕਰਾਉਣ ਦਾ ਪ੍ਰੋਗਰਾਮ ਆਰੰਭਿਆ ਹੋਇਆ ਹੈ, ਉਸੇ ਤਹਿਤ ਫ਼ਰੀਦਕੋਟ ਵਿੱਚ ਵੀ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਤਹਿਤ ਫ਼ਰੀਦਕੋਟ ਅਤੇ ਸਾਦਿਕ ਤੋਂ ਸਾਲਾਸਰ ਧਾਮ ਲਈ ਦੋ ਸਪੈਸ਼ਲ ਬੱਸਾਂ ਰਵਾਨਾ ਕੀਤੀਆਂ ਗਈਆਂ। ਇਸ ਮੁਫਤ ਧਾਰਮਿਕ ਯਾਤਰਾ 'ਚ ਫ਼ਰੀਦਕੋਟ ਹਲਕੇ ਨਾਲ ਸੰਬੰਧਿਤ ਸ਼ਰਧਾਲੂ ਸ਼ਾਮਲ ਹੋਏ। ਫ਼ਰੀਦਕੋਟ ਤੋਂ ਸਾਲਾਸਰ ਧਾਮ ਲਈ ਸਪੈਸ਼ਲ ਬੱਸ ਮੰਦਰ ਪੰਚਵਟੀ ਨਜ਼ਦੀਕ ਜੁਬਲੀ ਚੌਂਕ ਤੋਂ ਡਿਪਟੀ ਕਮਿਸ਼ਨਰ ਮਲਵਿੰਦਰ ਸਿੰਘ ਜੱਗੀ ਨੇ ਹਰੀ ਝੰਡੀ ਦੇ ਕੇ ਰਵਾਨਾ ਕੀਤੀਆਂ। ਇਹ ਬੱਸਾਂ ਯਾਤਰਾ ਕਰਵਾਉਣ ਉਪਰੰਤ 28 ਫਰਵਰੀ ਨੂੰ ਦੇਰ ਸ਼ਾਮ ਫ਼ਰੀਦਕੋਟ ਵਿਖੇ ਪਹੁੰਚਣਗੀਆਂ। ਜਦੋਂ ਇਸ ਸੰਬੰਧ 'ਚ ਮੌਕੇ ਦੇ ਡਿਪਟੀ ਕਮਿਸ਼ਨਰ ਮਲਵਿੰਦਰ ਸਿੰਘ ਜੱਗੀ ਨਾਲ ਗੱਲ ਕੀਤੀ ਤਾਂ ਉਹਨਾਂ ਦੱਸਿਆ ਕਿ ਸੂਬਾ ਸਰਕਾਰ ਦੀ ਸਕੀਮ ਤਹਿਤ ਇਹਨਾਂ ਯਾਤਰੀਆਂ ਨੂੰ ਮੁਫਤ ਵਧੀਆ ਖਾਣਾ ਆਦਿ ਸਮੇਂ ਸਿਰ ਦਿੱਤਾ ਜਾਵੇਗਾ। ਉਹਨਾਂ ਇਹ ਵੀ ਕਿਹਾ, ਯਾਤਰੀ ਬਾਲਾ ਜੀ ਧਾਮ ਅਤੇ ਹੋਰ ਧਾਰਮਿਕ ਸਥਾਨਾਂ ਦੇ ਦਰਸ਼ਨ ਕਰਨ ਅਤੇ ਰਾਤ ਦਾ ਠਹਿਰਾਅ ਕਰਕੇ ਦੇਰ ਸ਼ਾਮ 28 ਫਰਵਰੀ ਨੂੰ ਵਾਪਸ ਫ਼ਰੀਦਕੋਟ ਵਿਖੇ ਪਹੁੰਚਣਗੇ। ਇਸ ਮੌਕੇ ਯਾਤਰਾ ਕਰ ਰਹੇ ਸ਼ਰਧਾਲੂਆਂ ਨੇ ਕਿਹਾ ਕਿ ਉਹਨਾਂ ਨੂੰ ਬਹੁਤ ਖੁਸ਼ੀ ਹੈ ਜੋ ਸਰਕਾਰ ਨੇ ਇਹ ਉਪਰਾਲਾ ਕੀਤਾ ਹੈ। ਫ਼ਰੀਦਕੋਟ ਤੋਂ Suraj Parkash ਦੀ report, Jagat Sewak Web TV।
ਮੇਰਾ ਨਾਮ ਅਸ਼ਲੇਖਾ ਗਰਗ ਹੈ। ਬਹੁਤ ਵਧੀਆ ਕਰ ਰਹੀ ਹੈ ਸਰਕਾਰ, ਮਤਲਬ ਜੋ ਵੀ ਲੋਕਾਂ ਲਈ ਕਰ ਰਹੀ ਹੈ, ਬਹੁਤ ਵਧੀਆ ਆਪਦੇ ਨਾਲ ਜੋੜ ਰਹੀ ਹੈ ਲੋਕਾਂ ਨੂੰ। ਤਾਂ ਅੱਗੇ ਜਾ ਕੇ ਮਤਲਬ ਸਾਨੂੰ ਆਪਦੀ ਸਰਕਾਰ ਲੱਗ ਰਹੀ ਹੈ ਕਿ ਲੋਕਾਂ ਦੀਆਂ ਮਤਲਬ ਨੀਡਸ ਨੂੰ ਪੂਰਾ ਕਰ ਰਹੀ ਹੈ। Not only ਕਿ ਸਿਰਫ ਮਤਲਬ ਸਫਾਈ ਅਭਿਆਨ ਚਲਾਤਾ ਜਾਂ ਕੁਝ ਵੀ, ਲੋਕਾਂ ਨੂੰ ਭਗਵਾਨ ਦੇ ਨਾਲ ਜੋੜ ਰਹੀ ਹੈ, ਬਹੁਤ ਵਧੀਆ। ਅਸੀਂ ਫ਼ਰੀਦਕੋਟ ਤੋਂ ਸਾਲਾਸਰ ਜਾ ਰਹੇ ਹਾਂ, ਸਾਲਾਸਰ ਧਾਮ ਦੇ ਦਰਸ਼ਨ ਕਰਨ ਵਾਸਤੇ। ਅੱਜ ਜਾਵਾਂਗੇ, ਕੱਲ ਸ਼ਾਮ ਨੂੰ ਵਾਪਸ ਆ ਜਾਵਾਂਗੇ।
ਬਹੁਤ ਖੁਸ਼ੀ ਦੀ ਗੱਲ ਹੈ ਜੀ, ਸਾਲਾਸਰ ਜਾ ਰਹੇ ਜੀ ਫ਼ਰੀਦਕੋਟ ਤੋਂ, ਬਹੁਤ ਖੁਸ਼ੀ ਹੈ ਜੀ। ਬਾਦਲ ਸਾਹਿਬ ਦਾ ਧੰਨਵਾਦੀ ਹਾਂ।
ਇਹ ਫ਼ਰੀਦਕੋਟ ਤੋਂ ਸਾਲਾਸਰ ਜਾ ਰਹੀ ਹੈ ਜੀ ਤੇ ਪੰਜਾਬ ਸਰਕਾਰ ਦਾ ਬਹੁਤ ਵਧੀਆ ਇੰਤਜ਼ਾਮ ਹੈ ਕੀਤਾ ਬੱਸ 'ਚ ਜੀ ਤੇ ਬਹੁਤ ਵਧੀਆ ਮਤਲਬ ਕਿ ਇਹ ਪ੍ਰੋਗਰਾਮ ਹੈ ਜਿਹੜਾ ਯਾਤਰਾ ਕਰਾ ਰਹੇ ਹੈ, ਸਾਰਿਆਂ ਦਾ ਸਾਂਝਾ ਮਤਲਬ ਕਿ ਭਾਈਚਾਰਾ ਹੈ ਇਹਦੇ 'ਚ ਕੀਤਾ ਗਿਆ ਹੈ ਤੇ ਹੁਣ ਇਹ ਫ਼ਰੀਦਕੋਟ ਤੋਂ ਸਾਲਾਸਰ ਜਾਊਗੀ ਬੱਸ ਜੀ।
ਤੁਹਾਨੂੰ ਕਿਸ ਤਰ੍ਹਾਂ ਮਹਿਸੂਸ ਹੋ ਰਿਹਾ?
ਬਹੁਤ ਵਧੀਆ ਮਹਿਸੂਸ ਹੋ ਰਿਹਾ ਹੈ, ਖੁਸ਼ੀ ਹੋ ਰਹੀ ਹੈ ਵੀ ਪੰਜਾਬ ਸਰਕਾਰ ਨੇ ਮਤਲਬ ਕਿ ਉਪਰਾਲਾ ਕੀਤਾ ਹੈ।
ਅੱਜ ਫ਼ਰੀਦਕੋਟ ਤੋਂ ਇੱਕ ਬੱਸ ਅਤੇ ਇੱਕ ਸਾਦਿਕ ਤੋਂ ਬੱਸ, ਦੋ ਬੱਸਾਂ, ਟੋਟਲ 100 ਪੈਸੇਂਜਰ ਜਿਹੜੇ ਹਨ, ਯਾਤਰੀ ਹਨ, ਜਿਹੜੇ ਸ਼੍ਰੀ ਸਾਲਾਸਰ ਧਾਮ ਦੇ ਵਿੱਚ ਉੱਥੇ ਦਰਸ਼ਨ ਕਰਨ ਦੇ ਲਈ ਪੰਜਾਬ ਸਰਕਾਰ ਵੱਲੋਂ ਚਲਾਈ ਗਈ ਮੁੱਖ ਮੰਤਰੀ ਤੀਰਥ ਯਾਤਰਾ ਸਕੀਮ ਦੇ ਤਹਿਤ ਅੱਜ ਆ ਰਹੇ ਹਨ।
ਸਰ, ਇਹ ਕਿੰਨੇ ਦਿਨ ਲਈ ਬੱਸ ਜਾਏਗੀ?
ਇਹ ਅੱਜ ਜਾ ਰਹੇ ਹਾਂ ਜੀ, ਕੱਲ ਵਾਪਸੀ ਹੈ ਇਹਨਾਂ ਦੀ, ਉੱਥੇ ਰਾਤ ਉੱਥੇ ਹੀ ਰਹਿਣਗੇ ਜੀ। ਹਾਲੇ ਫਿਲਹਾਲ ਰਹੀ ਹੈ, ਬਾਕੀ ਅਗਲਾ ਪ੍ਰੋਗਰਾਮ ਅਸੀਂ ਉਲੀਕ ਰਹੇ ਹਾਂ, ਬਹੁਤ ਜਲਦੀ ਹੋਰ ਵੀ ਬੱਸਾਂ ਜਾਣਗੀਆਂ ਐਂਡ ਟ੍ਰੇਨ ਵੀ ਜਾਏਗੀ ਹਜ਼ੂਰ ਸਾਹਿਬ ਵਾਸਤੇ।
ਸਰ, ਪੈਸੇਂਜਰ ਵਾਸਤੇ ਮੈਡੀਕਲ ਦਾ ਤੇ ਖਾਣ ਪੀਣ ਦਾ ਇੰਤਜ਼ਾਮ?
ਹਾਂਜੀ, ਸਾਰਾ ਅਰੇਂਜਮੈਂਟ ਠੀਕ ਠਾਕ ਕੀਤਾ ਹੋਇਆ ਜੀ, ਕਿਸੇ ਤਰ੍ਹਾਂ ਦੀ ਕੋਈ ਦਿੱਕਤ ਨਹੀਂ ਹੈ ਜੀ। ਸਾਰਿਆਂ ਦੀ ਹਰ ਤਰ੍ਹਾਂ ਦੀ ਸਹੂਲੀਅਤ ਦਾ ਪੂਰਾ ਧਿਆਨ ਰੱਖਿਆ ਗਿਆ ਹੈ ਜੀ।
Audio Jungle.